ਮੈਨੂੰ ਉਂਗਲ ਚੱਕ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਹਿੰਮਤ ਸਿੰਘ ਜੀ, ਮੈਂ ਇਟਲੀ ਦੇ ਵਿੱਚ ਆਇਆ ਹਾਂ, ਸ਼ਹਿਰ ਦਾ ਨਾਂ ਹੈ ਫੋਰਲੀਆ। ਇੱਥੇ ਹੈ ਨਾ, ਜਦੋਂ ਹਿਟਲਰ ਨੇ ਕਬਜ਼ਾ ਕਰ ਲਿਆ ਸੀਗਾ ਇਟਲੀ ਦੇ ਉੱਤੇ, ਤੇ ਇੰਗਲੈਂਡ, ਅਮਰੀਕਾ ਤੇ ਰਸ਼ੀਆ ਨੇ ਮਦਦ ਕੀਤੀ ਸੀ ਹਿਟਲਰ ਤੋਂ ਕਬਜ਼ਾ ਛਡਾਉਣ ਦੀ। ਤੇ ਮਹਾਰਾਣੀ ਵਿਕਟੋਰੀਆ ਸੀ ਦਾ ਰਾਜ ਸੀ ਇੰਡੀਆ ਦੇ ਵਿੱਚ, ਉਹਨੇ ਫਿਰ ਸਿੰਘ ਸੂਰਮੇ ਭੇਜੇ ਸੀ, ਉਹਨੇ ਗਹਿ ਗੱਚ ਮੁਕਾਬਲਾ ਕੀਤਾ ਇੱਥੇ ਆ ਕੇ। ਆ ਸਾਰੇ ਜਿੰਨੇ ਸਾਰੇ ਸਿੰਘ ਸ਼ਹੀਦ ਹੋਏ ਆ, ਤੇ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ। ਉੱਨੀ ਸੌ ਗਿਆਰਾਂ ਦੇ ਵਿੱਚ ਇੱਕ ਮੁੰਡਾ ਸਰਕਸ ਲਾਉਂਦਾ ਹੁੰਦਾ ਸੀ ਗੋਰਿਆਂ ਦੇ ਨਾਲ, ਤੇ ਬਾਅਦ 'ਚ ਇੱਥੇ ਘੁੰਮਣ ਆ ਗਿਆ। ਜਦ ਉਹਨੇ ਨਾਂ ਪੜ੍ਹਿਆ, ਆਹ ਸਿੱਖ ਰਾਜਮੈਂਟ ਆਹ ਨਾਂ ਪੜ੍ਹੇ ਸਾਰੇ, ਬਾਈ ਸਾਲ ਦੀ ਉਮਰ 'ਚ ਮੁੰਡਾ ਸ਼ਹੀਦ ਹੋਇਆ। ਇੱਥੇ ਆ ਕੇ ਸਿੰਘ ਸੂਰਮਿਆਂ ਨੇ ਫੇਰ ਗਹਿ ਗੱਚ ਮੁਕਾਬਲੇ ਕੀਤੇ ਤਲਵਾਰਾਂ ਦੇ ਨਾਲ, ਜੇ ਰੌਂਦ ਮੁੱਕ ਗਏ ਨੇਜਿਆਂ ਦੇ ਨਾਲ, ਫਿਰ ਹਿਟਲਰ ਤੋਂ ਆਜ਼ਾਦ ਕਰਾ ਕੇ ਗਏ ਸੀਗੇ ਇਟਲੀ ਨੂੰ। ਤਾਂ ਉਦੋਂ ਇਹ ਉਹਨਾਂ ਦੇ ਆ ਮੜੀਆਂ ਬਣੀਆਂ ਆ, ਤੇ ਹੁਣ ਸਿੱਖ ਇੱਥੇ ਆ ਕੇ ਸਾਲ ਦੀ ਸਾਲ ਸਾਲਗਿਰਾ ਮਨਾਉਂਦੇ ਇਹਨਾਂ ਦਾ ਸ਼ਹੀਦੀ ਦਿਨ।
ਉਹ ਯਾਦਗਾਰ ਬਣੀ ਆ।
ਉਹ ਯਾਦਗਾਰ ਬਣੀ ਉਹ, ਤੇ ਉਹਨਾਂ ਦੇ ਪੱਗਾਂ ਬੰਨ੍ਹ ਕੇ ਉੱਥੇ ਨਿਸ਼ਾਨ ਸਾਹਿਬ ਲਾ ਕੇ ਉਹ ਉਹਨਾਂ ਦੇ ਉਹ ਕੀਤਾ ਆ, ਸਟੈਚੂ ਲਾਏ ਹੋਏ ਆ ਉਹਨਾਂ ਦੇ। ਮੈਂ ਕਿਹਾ ਤੁਹਾਨੂੰ ਵੀ ਦਰਸ਼ਨ ਕਰਾ ਦਿਆਂ। ਆਹ ਦੇਖੋ ਇੱਥੇ ਆ ਤੁਹਾਨੂੰ ਦਿਖਾਲਦਾ, ਛੋਟੀ ਛੋਟੀ ਉਮਰ ਦੀ ਆਏ ਸੀ, ਉੱਨੀ ਸਾਲ ਦਾ ਸਿੰਘ ਸੀ ਆਹ, ਉੱਨੀ ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋਇਆ ਇੱਥੇ ਆ ਕੇ। ਤੇ ਸਿੰਘਾਂ ਨੇ ਦੰਦ ਖੱਟੇ ਕੀਤੇ ਆ, ਸਾਰੇ ਸਿੰਘਾਂ ਦੇ ਆ ਬਣਾ ਆ ਲਾਏ ਹੋਏ ਆ ਇੱਥੇ। ਆ ਦੇਖੋ, ਇੱਥੋਂ ਉੱਨੀ ਸੌ ਉਨਤਾਲੀ ਤੋਂ ਆ ਕੇ ਉੱਨੀ ਸੌ ਪੰਤਾਲੀ ਤੱਕ। ਹਾਂਜੀ, ਆ ਇੰਡੀਅਨ ਪੰਜਾਬ ਰੈਜੀਮੈਂਟ ਵਾਲਿਆਂ ਨੇ ਗਹਿ ਗੱਚ ਮੁਕਾਬਲੇ ਕੀਤੇ। ਇੱਥੇ ਗੋਰਾ ਇੱਕ ਮਿਲਿਆ, ਅਸੀਂ ਕਿਹਾ ਤੁਹਾਨੂੰ ਪਤਾ ਉਹਦੇ ਇਹਨਾਂ ਬਾਰੇ? ਕਹਿੰਦਾ ਸਾਡੇ ਇਤਿਹਾਸ ਦੇ ਵਿੱਚ ਸਾਡੇ ਬਜ਼ੁਰਗ ਦੱਸਦੇ, ਜਿੱਦਾਂ ਆਪਣੇ ਸੰਤਾਲੀ ਬਾਰੇ ਦੱਸਦੇ ਆ, ਇਹਨਾਂ ਨੂੰ ਵੀ ਦੱਸਿਆ ਵੀ ਸਾਨੂੰ ਸਿੱਖਾਂ ਨੇ ਆਜ਼ਾਦ ਕੀਤਾ, ਨਹੀਂ ਤਾਂ ਧੀਆਂ ਭੈਣਾਂ ਸਭ ਕੁਝ ਲੁੱਟ ਕੇ ਲੈ ਚੱਲੇ ਸੀ ਹਿਟਲਰ ਦੀ ਫੌਜ। ਸਿੱਖਾਂ ਨੇ ਦੰਦ ਖੱਟੇ ਕੀਤੇ, ਗਹਿ ਗੱਚ ਮੁਕਾਬਲੇ ਕੀਤੇ। ਇੱਥੇ ਕਿੰਨੇ ਸੌ, ਪਤਾ ਨਹੀਂ ਕਿੰਨੇ ਸੌ ਮੜੀਆਂ ਆ ਉਹਨਾਂ ਦੀਆਂ ਜਿਹੜੇ ਸ਼ਹੀਦ ਹੋਏ। ਇਟਲੀ ਨੂੰ ਆਜ਼ਾਦ ਕਰਾ ਕੇ ਗਏ ਆਪਣੇ ਸਿੰਘ ਸੂਰਮੇ। ਆ ਚਤਰ ਸਿੰਘ ਪੁਰਾਣਾ ਨਾਂ ਦੇਖੋ ਦਾ ਕਿੰਨਾ ਨਾਂ ਵਧੀਆ ਆ, ਚਤਰ ਸਿੰਘ, ਦਲੀਪ ਸਿੰਘ, ਹਰਦਿਆਲ ਸਿੰਘ।
ਦਲੀਪ ਸਿੰਘ, ਹਰਦਿਆਲ ਸਿੰਘ, ਜਗਨ ਸਿੰਘ, ਜੀਤ ਸਿੰਘ, ਕਰਤਾਰ ਸਿੰਘ, ਮੱਲਾ ਸਿੰਘ, ਓਂਕਾਰ ਸਿੰਘ।
ਹਾਂਜੀ, ਹੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।